ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਨਿਮਰਤਾ ਦੀ। ਨਿਮਰਤਾ ਕੀ ਹੈ? ਜਿਸ ਤਰ੍ਹਾਂ ਇੱਕ ਰੁੱਖ ਦੀਆਂ ਟਾਹਣੀਆਂ ਫਲ ਪਾ ਕੇ ਨੀਵੀਆਂ ਹੋ ਜਾਂਦੀਆਂ ਹਨ, ਠੀਕ ਇਸੇ ਹੀ ਤਰ੍ਹਾਂ ਸਵੈਮਾਨ, ਤਾਕਤ, ਉੱਤਮ ਗੁਣਾਂ ਦੇ ਹੁੰਦਿਆਂ ਹੋਇਆਂ ਹੰਕਾਰ ਨਾ ਕਰਨਾ, ਮਨ ਕਰਕੇ ਨੀਵਾਂ ਹੋਣਾ, ਹਲੀਮੀ ਵਿੱਚ ਰਹਿਣਾ ਨਿਮਰਤਾ ਹੈ। ਨਿਮਰਤਾ ਵਾਸਤੇ ਗਰੀਬੀ ਸ਼ਬਦ ਵੀ ਵਰਤਿਆ ਗਿਆ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਬਚਨ ਹਨ, ਹਉ ਤਿਸ ਘੋਲ ਘੁਮਾਇਆ, ਗੁਰਮਤਿ ਹਿਰਦੈ ਗਰੀਬੀ ਆਵੇ। ਮੈਂ ਉਸ ਤੋਂ ਵਾਰੀ ਜਾਂਦਾ ਹਾਂ, ਸਦਕੇ ਜਾਂਦਾ ਹਾਂ, ਜਿਸ ਨੇ ਗੁਰੂ ਦੀ ਮੱਤ ਦੇ ਅਨੁਸਾਰ ਚੱਲ ਕੇ ਹਿਰਦੇ ਵਿੱਚ ਗਰੀਬੀ, ਨਿਮਰਤਾ ਧਾਰਨ ਕੀਤੀ ਹੈ। ਗੁਰੂ ਅਰਜਨ ਦੇਵ ਜੀ ਦੇ ਬਚਨ ਹਨ ਕਿ ਮੇਰੇ ਕੋਲ ਨਿਮਰਤਾ ਦਾ ਹਥਿਆਰ ਹੈ। ਪੂਰੇ ਗੁਰੂ ਨੇ ਮੈਨੂੰ ਇਹ ਗੱਲ ਸਮਝਾ ਦਿੱਤੀ ਹੈ ਕਿ ਇਸ ਹਥਿਆਰ ਦੇ ਅੱਗੇ ਕੋਈ ਵੀ ਵਿਕਾਰ ਜਿਹੜਾ ਹੈ ਉਹ ਟਿਕੇਗਾ ਨਹੀਂ। ਗਰੀਬੀ ਗਦਾ ਹਮਾਰੀ, ਖੰਨਾ ਸਗਲ ਰੇਨ ਸਾਰੀ, ਇਸ ਆਗੇ ਕੋ ਨਾ ਟਿਕੈ ਬਿਕਾਰੀ, ਗੁਰ ਪੂਰੈ ਇਹ ਗੱਲ ਸਾਰੀ। ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਬਚਨ ਮਿਲਦੇ ਹਨ, ਧਰਤੀ ਪੈਰਾਂ ਹੇਠ ਹੈ, ਧਰਤੀ ਹੇਠ ਵਸੰਦਾ ਪਾਣੀ, ਪਾਣੀ ਚਲੈ ਨਿਵਾਣਨੋ, ਨਿਰਮਲ ਸੀਤਲ ਸ਼ੁੱਧ ਪ੍ਰਾਣੀ। ਧਰਤੀ ਨੀਵੀਂ ਹੈ, ਪੈਰਾਂ ਦੇ ਹੇਠ ਰਹਿੰਦੀ ਹੈ ਤੇ ਧਰਤੀ ਤੋਂ ਵੀ ਹੇਠ ਪਾਣੀ ਰਹਿੰਦਾ ਹੈ ਤੇ ਪਾਣੀ ਨੂੰ ਨਿਰਮਲ ਤੇ ਸੀਤਲ ਮੰਨਿਆ ਜਾਂਦਾ ਹੈ। ਤੇ ਇਹ ਪਾਣੀ ਜਿਹੜਾ ਹੈ ਪ੍ਰਾਣੀਆਂ ਦੀ, ਮਨੁੱਖਤਾ ਦੀ ਸ਼ੁੱਧਤਾ ਕਰਦਾ ਹੈ, ਮੈਲ ਉਤਾਰਦਾ ਹੈ। ਭਾਈ ਗੁਰਦਾਸ ਜੀ ਨੇ ਸਮਝਾਇਆ ਹੈ ਕਿ ਰੁੱਖ ਜਿਹੜਾ ਹੈ ਉਸ ਦਾ ਸਿਰ ਨੀਵਾਂ ਹੁੰਦਾ ਹੈ, ਧਰਤੀ ਨਾਲ ਜੁੜਿਆ ਹੁੰਦਾ ਹੈ, ਜਿਸ ਕਰਕੇ ਉਹ ਆਪਣੇ ਵਰਗੇ ਹਜ਼ਾਰਾਂ ਤੇ ਸੈਂਕੜੇ ਫਲ ਦਿੰਦਾ ਹੈ। ਸਿਰ ਤਲਵਾਇਆ ਬਿਰਖ ਹੈ, ਹੋਏ ਸਹਸ ਫਲ ਸੁਫਲ ਫਲੰਦੇ। ਦੂਸਰੀ ਉਦਾਹਰਨ ਦਿੱਤੀ ਗਈ ਹੈ ਪਾਣੀ ਦੀ। ਨਿਰਮਲ ਨੀਰ ਵਖਾਣੀਐ, ਸਿਰ ਨੀਵਾਂ ਨਿਵਾਣ ਚਲੰਦਾ। ਪਾਣੀ ਸਿਰ ਨੀਵਾਂ ਕਰਕੇ ਨੀਵੇਂ ਪਾਸੇ ਨੂੰ ਚੱਲਦਾ ਹੈ, ਜਿਸ ਕਰਕੇ ਉਹ ਨੀਵੀਂ ਥਾਂ 'ਤੇ ਜਾ ਕੇ ਆਪਣਾ ਤਲ ਬਰਾਬਰ ਕਰ ਲੈਂਦਾ ਹੈ। ਵਰਖਾ ਹੁੰਦੀ ਹੈ, ਟਿੱਬਿਆਂ ਦੇ ਉੱਤੇ ਪਾਣੀ ਨਹੀਂ ਟਿਕਦਾ, ਪਾਣੀ ਨੀਵੀਆਂ ਥਾਵਾਂ ਵੱਲ ਨੂੰ ਆ ਜਾਂਦਾ ਹੈ ਤੇ ਨੀਵੀਂ ਥਾਂ 'ਤੇ ਆਪਣਾ ਪੱਧਰ ਬਰਾਬਰ ਕਰ ਲੈਂਦਾ ਹੈ। ਇਸੇ ਤਰ੍ਹਾਂ ਸ਼ੁਭ ਗੁਣ ਉਸ ਆਦਮੀ ਦੇ ਹਿਰਦੇ ਵਿੱਚ ਟਿਕਦੇ ਹਨ, ਨਿਵਾਸ ਕਰਦੇ ਹਨ, ਜਿਸ ਦੇ ਅੰਦਰ ਨਿਮਰਤਾ ਹੈ। ਭਾਈ ਸਾਹਿਬ ਜੀ ਬਚਨ ਕਰਦੇ ਹਨ, ਸਿਰ ਉੱਚਾ ਨੀਵੇਂ ਚਰਨ, ਗੁਰਮੁਖ ਪੈਰੀਂ ਸੀਸ ਪਵੰਦਾ।
ਮਨੁੱਖ ਦਾ ਸਿਰ ਉੱਚਾ ਹੈ, ਪੈਰ ਨੀਵੇਂ ਹੁੰਦੇ ਹਨ। ਗੁਰਮੁਖਾਂ ਦੇ ਪੈਰੀਂ ਸਿਰ ਜਿਹੜੇ ਹਨ ਉਹ ਨਿਵਦੇ ਹਨ। ਸਭ ਤੋਂ ਨੀਵੀਂ ਧਰਤ ਹੋਏ, ਅੰਨ ਧਨ ਸਭ ਸੰਸਾਰ ਸੁਹੰਦਾ। ਧਰਤੀ ਨੀਵੀਂ ਥਾਂ ਤੇ ਨਿਵਾਸ ਰੱਖਦੀ ਹੈ, ਪੈਰਾਂ ਹੇਠ, ਤੇ ਇਸ ਧਰਤੀ ਦੇ ਵਿੱਚ ਅਨਾਜ ਧਾਨ ਪੈਦਾ ਹੁੰਦਾ ਹੈ। ਧੰਨ ਧਰਤੀ ਉਹ ਥਾਨ ਧੰਨ ਗੁਰ ਸਿੱਖ ਸਾਧੂ ਪੈਰ ਧਰੰਦਾ। ਉਹ ਧਰਤੀ ਤੇ ਉਹ ਥਾਂ ਧੰਨਤਾ ਦੇ ਯੋਗ ਹੈ ਜਿੱਥੇ ਪ੍ਰਭੂ ਦੇ ਪਿਆਰੇ ਗੁਰਸਿੱਖਾਂ ਮਹਾਂਪੁਰਸ਼ਾਂ ਦੇ ਚਰਨ ਪੈਂਦੇ ਹਨ। ਇਸ ਤੋਂ ਇਲਾਵਾ ਭਾਈ ਸਾਹਿਬ ਜੀ ਨੇ ਉਦਾਹਰਨ ਦਿੱਤੀ ਹੈ ਕਿ ਸਰੀਰ ਦੇ ਸਾਰੇ ਅੰਗਾਂ ਵਿੱਚੋਂ ਸਿਰ ਉੱਚਾ ਹੁੰਦਾ ਹੈ, ਚਰਨ ਨੀਵੇਂ ਹੁੰਦੇ ਹਨ। ਸਿਰ ਨੂੰ ਧੋ ਕੇ ਕੋਈ ਨਹੀਂ ਪੀਂਦਾ, ਪਰ ਚਰਨ ਧੋ ਕੇ ਪੀਤੇ ਜਾਂਦੇ ਹਨ। ਸਾਰੀਆਂ ਉਂਗਲਾਂ ਵਿੱਚੋਂ ਚੀਚੀ ਨਿੱਕੀ ਹੁੰਦੀ ਹੈ, ਛਾਪ ਉਸ ਨੂੰ ਪੈਂਦੀ ਹੈ, ਮੁੰਦਰੀ ਉਸ ਨੂੰ ਪੈਂਦੀ ਹੈ। ਇਸੇ ਤਰ੍ਹਾਂ ਜੋ ਪੁਰਸ਼ ਨਿਮਰ ਹੁੰਦੇ ਹਨ ਉਹਨਾਂ ਨੂੰ ਮਾਣ ਮਿਲਦਾ ਹੈ, ਸਤਿਕਾਰ ਮਿਲਦਾ ਹੈ। ਭਗਤ ਕਬੀਰ ਜੀ ਦੇ ਬਚਨ ਮਿਲਦੇ ਹਨ, ਹਰ ਹੈ ਖਾਂਡ ਰੇਤ ਮੈਂ ਬਿਖਰੀ, ਹਾਥੀ ਚੁਣੀ ਨਾ ਜਾਏ, ਕਹੋ ਕਬੀਰ ਗੁਰ ਭਲੀ ਬੁਝਾਈ, ਚੀਟੀ ਹੋਏ ਚੁਣ ਖਾਏ। ਭਗਤ ਜੀ ਆਖਦੇ ਹਨ ਕਿ ਨਿਮਰਤਾ ਜਿਹੜੀ ਹੈ ਉਹ ਕੀੜੀ ਹੈ, ਹੰਕਾਰ ਜਿਹੜਾ ਹੈ ਉਹ ਹਾਥੀ ਹੈ, ਖੰਡ ਜਿਹੜੀ ਹੈ ਉਹ ਪਰਮਾਤਮਾ ਹੈ। ਪਰਮਾਤਮਾ ਰੂਪੀ ਖੰਡ ਸੰਸਾਰ ਦੇ ਵਿੱਚ ਖਿਲਰੀ ਹੋਈ ਹੈ, ਪਰਮਾਤਮਾ ਦਾ ਨਾਮ ਰੂਪੀ ਖੰਡ ਸੰਸਾਰ ਦੇ ਵਿੱਚ ਖਿਲਰੀ ਹੋਈ ਹੈ। ਹੁਣ ਹਾਥੀ ਨੂੰ ਕਹੋ ਕਿ ਰੇਤ ਦੇ ਵਿੱਚ ਖਿਲਰੀ ਹੋਈ ਖੰਡ ਨੂੰ ਚੁਗਣਾ ਹੈ, ਹਾਥੀ ਉਸ ਦਾ ਪਾਊਡਰ ਤਾਂ ਬਣਾ ਸਕਦਾ ਹੈ ਪੈਰ ਰੱਖ ਕੇ, ਪਰ ਉਸ ਨੂੰ ਚੁਗ ਨਹੀਂ ਸਕਦਾ, ਉਸ ਦਾ ਸਵਾਦ ਨਹੀਂ ਮਾਣ ਸਕਦਾ। ਜੇਕਰ ਰੇਤ ਦੇ ਵਿੱਚੋਂ ਖੰਡ ਚੁਗਣੀ ਹੈ ਤੇ ਫਿਰ ਕੀੜੀ ਵਾਲੀ ਬਿਰਤੀ ਧਾਰਨ ਕਰਨੀ ਪਵੇਗੀ, ਭਾਵ ਕਿ ਨਿਮਰਤਾ। ਕਹੋ ਕਬੀਰ ਗੁਰ ਭਲੀ ਬੁਝਾਈ, ਕੀਟੀ ਹੋਏ ਚੁਣ ਖਾਏ। ਇਸੇ ਹੀ ਤਰ੍ਹਾਂ ਸਤਿਗੁਰੂ ਜੀ ਦੀ ਬਾਣੀ ਦੇ ਅੰਦਰ ਬਾਬਾ ਫਰੀਦ ਜੀ ਦੇ ਬਚਨ ਮਿਲਦੇ ਹਨ, ਨਿਵਣ ਸੋ ਅੱਖਰ ਖਵਣ ਗੁਣ ਜਿਹਬਾ ਮਣੀਆਂ ਮੰਤ, ਇਹ ਤ੍ਰੈ ਭੈਣੇ ਵੇਸ ਕਰ ਤਾਂ ਵਸ ਆਵੀ ਕੰਤ। ਨਿਮਰਤਾ ਦੀ ਗੱਲ ਕੀਤੀ ਗਈ ਹੈ। ਆਪਣੜੇ ਗਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਇਸ ਤੋਂ ਇਲਾਵਾ ਅਰਦਾਸ ਦੇ ਵਿੱਚ ਵੀ ਅਸੀਂ ਮੰਗ ਕਰਦੇ ਹਾਂ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ। ਮਨ ਕਰਕੇ ਨਿਉਣਾ, ਮਨ ਕਰਕੇ ਨਿਮਰਤਾ ਧਾਰਨ ਕਰਨੀ। ਜੇਕਰ ਨਿਮਰਤਾ ਦਾ ਗੁਣ ਸਿੱਖਣਾ ਹੋਵੇ, ਗੁਰੂ ਰਾਮਦਾਸ ਜੀ ਦੇ ਜੀਵਨ ਦੇ ਵਿੱਚੋਂ ਬਹੁਤ ਸਾਰੀਆਂ ਉਦਾਹਰਨਾਂ ਮਿਲਦੀਆਂ। ਜਿਸ ਵਕਤ ਬਾਉਲੀ ਦੀ ਕਾਰ ਸੇਵਾ ਚੱਲ ਰਹੀ ਸੀ, ਗੁਰੂ ਰਾਮਦਾਸ ਜੀ ਦੇ ਸਰੀਕੇ ਬਰਾਦਰੀ ਦੇ ਲੋਕ ਆਏ। ਉਹਨਾਂ ਨੇ ਦੇਖਿਆ ਗੁਰੂ ਰਾਮਦਾਸ ਜੀ ਸਿਰ ਦੇ ਉੱਤੇ ਮਿੱਟੀ ਦੀਆਂ ਗਾਰੇ ਦੀਆਂ ਟੋਕਰੀਆਂ ਢੋ ਰਹੇ ਹਨ। ਉਹਨਾਂ ਨੇ ਗੁਰੂ ਰਾਮਦਾਸ ਜੀ ਭਾਈ ਜੇਠਾ ਜੀ ਨੂੰ ਕਈ ਬੋਲ ਕਬੋਲ ਬੋਲੇ। ਸਹੁਰਿਆਂ ਦੇ ਘਰ ਆ ਕੇ ਮਜ਼ਦੂਰੀ ਕਰ ਰਿਹਾ ਹੈ, ਸਾਡੇ ਸਰੀਕੇ ਦਾ ਸਿਰ ਨੀਵਾਂ ਕਰ ਰਿਹਾ ਹੈ, ਨੱਕ ਵਢਾ ਰਿਹਾ ਹੈ। ਮਜ਼ਦੂਰੀ ਹੀ ਕਰਨੀ ਸੀ, ਲਾਹੌਰ ਕਰ ਲੈਂਦਾ, ਪਰ ਮਨ ਫਿਰ ਵੀ ਨਾ ਪਤੀਜਿਆ। ਗੁਰੂ ਅਮਰਦਾਸ ਜੀ ਨੂੰ ਜਾ ਕੇ ਕਹਿਣ ਲੱਗੇ ਕਿ ਤੁਸੀਂ ਇਸ ਤੋਂ ਮਜ਼ਦੂਰੀ ਕਰਾ ਰਹੇ ਹੋ, ਸਾਡੇ ਸਰੀਕੇ ਬਰਾਦਰੀ ਦਾ ਸਿਰ ਨੀਵਾਂ ਕਰ ਰਹੇ ਹੋ। ਭਾਈ ਜੇਠਾ ਜੀ ਨੇ ਗੁਰੂ ਅਮਰਦਾਸ ਜੀ ਦੇ ਚਰਨ ਪਕੜੇ, ਕਹਿਣ ਲੱਗੇ, ਸਤਿਗੁਰੂ ਜੀ, ਇਹ ਗੁਰੂ ਦੀ ਮਹਿਮਾ ਤੇ ਬਖਸ਼ਿਸ਼ ਵਡਿਆਈ ਤੋਂ ਅਣਜਾਣ ਹਨ, ਇਸ ਕਰਕੇ ਇਹਨਾਂ ਨੂੰ ਬਖਸ਼ ਦੇਣਾ। ਜਿਸ ਵਕਤ ਗੁਰੂ ਅਮਰਦਾਸ ਜੀ ਨੇ ਥੜੇ ਬਣਾਉਣ ਦੀ ਪ੍ਰੀਖਿਆ ਲਈ, ਬਾਰ-ਬਾਰ ਥੜੇ ਬਣਾਏ ਤੇ ਢਵਾਏ ਜਾ ਰਹੇ ਸਨ। ਅਖੀਰ ਵਿੱਚ ਰਾਮਾ ਜੀ ਤੈਸ ਵਿੱਚ ਆ ਕੇ ਇਨਕਾਰੀ ਹੋ ਗਏ ਤੇ ਭਾਈ ਜੇਠਾ ਜੀ ਨੇ ਗੁਰੂ ਅਮਰਦਾਸ ਜੀ ਦੇ ਚਰਨ ਪਕੜ ਲਏ। ਕਹਿਣ ਲੱਗੇ, ਸਤਿਗੁਰੂ ਜੀ, ਮੈਂ ਬਾਰ-ਬਾਰ ਗਲਤੀ ਕਰ ਰਿਹਾ ਹਾਂ, ਤੁਹਾਡੀ ਮਨਮਰਜ਼ੀ ਦਾ ਥੜਾ ਤਿਆਰ ਨਹੀਂ ਕਰ ਰਿਹਾ, ਇਸ ਕਰਕੇ ਆਪ ਹੀ ਮਿਹਰ ਕਰੋ, ਬਖਸ਼ਿਸ਼ ਕਰੋ ਤੇ ਆਪਣੀ ਮਨਮਰਜ਼ੀ ਦਾ ਥੜਾ ਤਿਆਰ ਕਰਵਾਓ। ਜਿਸ ਵਕਤ ਗੁਰੂ ਅਮਰਦਾਸ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਤਖਤ ਦੇ ਉੱਤੇ ਭਾਈ ਜੇਠਾ ਜੀ ਨੂੰ ਬਿਠਾਇਆ ਤੇ ਗੁਰੂ ਨਾਨਕ ਦੇਵ ਜੀ ਦੇ ਤਖਤ ਦੇ ਵਾਰਸ ਬਣੇ ਤੇ ਉਹਨਾਂ ਨੇ ਆਪਣਾ ਪਿਛਲਾ ਜੋ ਜੀਵਨ ਸੀ ਉਸ ਵੱਲ ਝਾਤੀ ਮਾਰੀ ਤੇ ਗੁਰੂ ਦੀ ਮਹਿਮਾ ਬਿਆਨ ਕਰਦੇ ਹੋਏ ਬਚਨ ਉਚਾਰਨ ਕੀਤੇ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੇ ਸਭ ਸੋਗ ਸੰਤਾਪੇ। ਗੁਰੂ ਰਾਮਦਾਸ ਪਾਤਸ਼ਾਹ ਜੀ ਅੰਮ੍ਰਿਤਸਰ ਦੇ ਵਿੱਚ ਬਿਰਾਜ ਰਹੇ ਸਨ। ਗੁਰੂ ਨਾਨਕ ਦੇਵ ਜੀ ਦੇ ਸਾਹਿਬਜ਼ਾਦੇ ਬਾਬਾ ਸ੍ਰੀ ਚੰਦ ਜੀ ਆਏ। ਗੁਰੂ ਰਾਮਦਾਸ ਜੀ ਨੇ ਬਜ਼ੁਰਗ ਬਾਬਾ ਸ੍ਰੀ ਚੰਦ ਜੀ ਦੀ ਮੁੱਠੀ ਚਾਪੀ ਕੀਤੀ ਔਰ ਮੁੱਠੀ ਚਾਪੀ ਦੌਰਾਨ ਬਾਬਾ ਸ੍ਰੀ ਚੰਦ ਜੀ ਨੇ ਗੁਰੂ ਰਾਮਦਾਸ ਜੀ ਦੇ ਦਾੜੇ ਵੱਲ ਤੱਕਿਆ ਤੇ ਕਹਿਣ ਲੱਗੇ ਕਿ ਦਾੜਾ ਬੜਾ ਲੰਬਾ ਵਧਾਇਆ ਹੋਇਆ ਹੈ। ਤੇ ਗੁਰੂ ਰਾਮਦਾਸ ਜੀ ਕਹਿਣ ਲੱਗੇ, ਤੁਹਾਡੇ ਵਰਗੇ ਮਹਾਂਪੁਰਸ਼ਾਂ ਦੇ ਚਰਨ ਝਾੜਨ ਲਈ। ਸੋ ਗੁਰੂ ਰਾਮਦਾਸ ਜੀ ਦੀ ਇਸ ਨਿਮਰਤਾ ਨੂੰ ਦੇਖ ਕੇ ਬਾਬਾ ਸ੍ਰੀ ਚੰਦ ਜੀ ਕਹਿਣ ਲੱਗੇ ਕਿ ਬਸ ਇਹਨਾਂ ਗੁਣਾਂ ਕਰਕੇ ਹੀ ਤੁਸੀਂ ਗੁਰੂ ਨਾਨਕ ਦੇਵ ਜੀ ਦੇ ਤਖਤ ਦੇ ਵਾਰਸ ਬਣੇ ਹੋ। ਸੋ ਨਿਮਰਤਾ ਇੱਕ ਗੁਣ ਹੈ ਜੋ ਪਾਣੀ ਦੇ ਅੰਦਰ ਪਾਇਆ ਜਾਂਦਾ ਹੈ ਤੇ ਪਾਣੀ ਦਾ ਸੁਭਾਅ ਹੈ ਨਿਰਮਲ, ਸ਼ੁੱਧ, ਸੀਤਲਤਾ।